ਤਲੀ ਤੇ ਸਿਰ ਧਰਨਾ ਤਾਂ ਦੂਰ ਦੀ ਗੱਲ ਹੈ, ਅਨਮੋਲ ਗਗਨ ਮਾਨ ਆਪਣਾ ਨਹੁੰ ਹੀ ਕੱਟ ਕੇ ਦਿਖਾ ਦੇਵੇ। ਇਹ ਗੱਲਾਂ ਅਸੀਂ ਨਹੀਂ ਕਹਿ ਰਹੇ, ਇਹ ਗੱਲਾਂ ਨਵਜੋਤ ਸਿੰਘ ਸਿੱਧੂ ਨੇ ਕਹੀਆਂ ਨੇ। ਉਹਨਾਂ ਨੇ ਆਪ ਸਰਕਾਰ ਤੇ ਹਮਲਾ ਕੀਤਾ ਕਿ ਇਹ ਸਰਕਾਰ ਨੇ ਸਿਰਫ ਗੱਲਾਂ ਹੀ ਮਾਰੀਆਂ ਨੇ, ਹੁਣ ਤੱਕ ਕੁਛ ਨਹੀਂ ਕੀਤਾ, ਹੁਣ ਤੱਕ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਉਹਨਾਂ ਨੇ ਅਨਮੋਲ ਗਗਨ ਮਾਨ ਤੇ ਖਾਸ ਤੌਰ ਤੇ ਹਮਲੇ ਕੀਤੇ ਨੇ ਕਿ ਅਨਮੋਲ ਗਗਨ ਮਾਨ ਨੇ ਵੀ ਵੱਡੇ ਵੱਡੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਬਟੋਰੀਆਂ ਨੇ। ਅਤੇ ਹੁਣ ਅੱਗੇ ਹੋਰ ਦੇਖਦੇ ਹਾਂ ਨਵਜੋਤ ਸਿੱਧੂ ਨੇ ਕੀ ਕੀ ਕਿਹਾ।
ਤੂੰ ਕਹਿੰਦਾ ਸੀ ਕੋਲਡ ਸਟੋਰ ਖੋਲਾਂਗੇ, ਤੂੰ ਕਹਿੰਦਾ ਸੀ ਇਨਸਾਫ ਦੇਗਾ, ਤੂੰ ਕਹਿੰਦਾ ਸੀ ਝੋਨੇ ਤੋਂ ਪਾਸੇ ਹੋ ਕੇ ਦਾਲਾਂ ਦੀ ਐਮਐਸਪੀ ਦੇਗਾ। ਇੱਕ ਉਹ ਬੀਬੀ ਹੈ, ਕੀ ਨਾਮ ਉਹਦਾ? ਅਨਮੋਲ ਰਤਨ, ਅਨਮੋਲ, ਸੀਸ ਲਹਾ ਦਿਓਗੇ, ਚੱਕ ਲਓ ਘੜੇ ਤੇ ਲਾਉਂਦਾ। ਸੀਸ ਦਾ ਬੀਬੀ ਤੇਰੇ ਐ ਲੱਗਿਆ ਜਿਵੇਂ ਫੈਵੀਕੋਲ ਨਾਲ ਜੁੜੇ ਹੁੰਦੇ। 17 ਦੇ ਐਮਐਸਪੀ, 17 ਦੇ ਐਮਐਸਪੀ, ਸੀਸ ਲਾ ਦਿਆਂਗੇ, ਫੜ ਲਓ ਪੂਛ। ਸੀਸ ਮੈਂ ਕਿਹਾ ਤੂੰ ਚੀਚੀ ਦਾ ਨਹੁੰ ਕੱਟ ਕੇ ਦਿਖਾ। ਤੁਹਾਡੇ ਵਰਗੇ ਝੂਠੇ ਜਿਹੜੇ ਝੂਠ ਦੀ ਮਾਰਕੀਟਿੰਗ ਕਰਦੇ ਆ, ਜਿਨ੍ਹਾਂ ਨੇ 8000 ਕਰੋੜ ਸੂਬੇ ਦੇ ਰੁਕਵਾ ਤੇ, ਕਿਉਂਕਿ ਤੁਸੀਂ ਫੰਡ ਡਿਵਰਟ ਕਰਦੇ ਹੋ, ਸੂਬਿਆਂ ਨੇ ਡਬਲ ਕਰ ਲਏ। ਕੱਲੀ 60,000 ਕਰੋੜ ਤੋਂ ਤੁਸੀਂ 1 ਲੱਖ 20 ਕਰੋੜ, 1 ਲੱਖ 20 ਹਜ਼ਾਰ ਕਰੋੜ ਸੈਂਟਰ ਤੋਂ ਲੈ ਸਕਦੇ ਹੋ। ਉਹ ਖਾ ਲੈਂਦੇ ਹੋ 50,000 ਕਰੋੜ, ਡਕਾਰ ਵੀ ਨਹੀਂ ਮਾਰਦੇ। ਰੇਤਾ ਦੂਜਾ ਸਾਰਾ ਕੁਝ, ਤੇ ਪੰਜਾਬ ਨੂੰ ਚਲਾਉਂਦੇ ਹੋ ਕਰਜ਼ੇ ਤੇ, ਉਹ ਕਰਜ਼ਾ ਪੰਜਾਬ ਮੋੜੇ। ਇਹ ਤੁਹਾਡੀਆਂ ਪਾਲਿਸੀਆਂ ਨੇ। ਫਿਰ ਕਹਿੰਦੇ ਹੋ ਯੋਗਾ ਕਰ, ਫਿਰ ਕਹਿੰਦੇ ਹੋ ਯੋਗਾ ਛੱਡੋ, ਅਰਦਾਸ ਕਰ। ਤੂੰ ਅਰਦਾਸ ਕਰਾਏਗਾ ਪੰਜਾਬੀਆਂ ਨੂੰ? ਅਸੀਂ ਆਪ ਹੀ ਅਰਦਾਸ ਕਰਦੇ ਹਾਂ, ਅਰਦਾਸ ਨਾਲ ਠੀਕ ਹੋ ਜੂ। ਹਾਈ ਕੋਰਟ ਕਹਿੰਦਾ ਬੀਐਸਐਫ ਵਾਲਿਆਂ ਨੇ 71 ਬੰਦਿਆਂ ਦੇ ਨਾਂ ਦਿੱਤੇ ਜਿਹੜੇ ਨਸ਼ੇ ਕਰਦੇ ਆ, 71 ਬੰਦਿਆਂ ਦੇ ਨਾਂ ਦਿੱਤੇ ਆ। ਉਹ ਕਹਿੰਦਾ ਜੇ ਤੇਰੇ ਹਿੰਮਤ ਹੈ ਮਾਨ ਸਾਹਿਬ, ਹਾਈ ਕੋਰਟ ਕਹਿੰਦਾ ਫੜ ਇਹਨੂੰ। ਹੈ ਤੁਹਾਡੇ 'ਚ ਜਾਨ ਫੜਨ ਦੀ? ਹੈ ਤੁਹਾਡੇ 'ਚ ਜਾਨ? ਉਹ ਪੀਰ ਬਾਬਾ ਬਲਟੋਈ ਦੀ ਮਜ਼ਾਰ ਤੇ ਕਹਿੰਦਾ ਵਿਆਹ ਨਹੀਂ ਸੀ ਹੁੰਦਾ। ਇਹਨਾਂ ਦਾ ਹਾਲ ਦੱਸਦਾ ਤੁਹਾਨੂੰ। ਉਹ ਕਹਿੰਦਾ ਪੀਰ ਬਾਬਾ ਬਲਟੋਈ ਮੇਰਾ ਵਿਆਹ ਕਰਾ ਦੇ, 100-100 ਦੇਸੀ ਘਿਓ ਦੇ ਚਿਰਾਗ ਜਲਾਊਂ। ਲਓ ਜੀ, ਉਹਨੇ ਦੇਸੀ ਘਿਓ ਦੀ ਪੀਪੀ 37 37 ਸੈਂਤ ਕੇ ਉਹਨੇ ਰੋਜ਼ 40 40 ਜਲਾਏ। ਜਦੋਂ 40ਵਾਂ ਦਿਨ ਆਇਆ ਤੇ ਉਹਨੇ ਚਿਰਾਗ ਫੂਕੇ। ਜਦੋਂ ਹੀ ਚਿਰਾਗ ਜਲੇ, ਪਿੱਛੋਂ ਆਵਾਜ਼ ਆਈ, ਮੁਖਤਿਆਰ ਸਿਆਂ। ਉਹਨੇ ਕਿਹਾ ਲੈ ਵੀ ਮਕਲਾਵਾ ਆ ਗਿਆ। ਵਾਹ ਤੇਰੇ, ਕਹਿੰਦਾ ਮਕਲਾਵਾ ਆ ਗਿਆ। ਹੈਂ?
ਉਹ ਕਹਿੰਦਾ ਫਿਰ ਆ ਗਏ ਮੁਖਤਿਆਰ ਸਿੰਘ, ਫਟਾਫਟ ਹੋਰ ਵਾਲੇ 100 ਫਟਾਫਟ 40 ਦਿਨ ਪੂਰੇ ਕਰਾਂ। ਫਿਰ ਆ ਗਏ ਮੁਖਤਿਆਰ ਸਿੰਘ, ਕਹਿੰਦਾ ਦੱਸ ਲੰਬੀ ਐ, ਉੱਚੀ ਐ, ਗੋਰੀ ਐ, ਚਿੱਟੀ ਐ? ਕਹਿੰਦਾ ਮੁਖਤਿਆਰ ਸਿੰਘ, ਤੇਰੀ ਮਾਂ ਮਰ ਗਈ ਓਏ। ਕਹਿੰਦਾ ਹੈਂ? ਉਹ ਬਾਹ ਤੇਰੇ ਪੀਰ ਬਾਬਾ ਬਲਟੋਈ, ਉਹ ਵਾਹ ਤੇਰੇ ਪੀਰ ਬਾਬਾ ਬਲਟੋਈ, ਤਾਂ ਨਵੀਂ ਵਾਲੀ ਤਾਂ ਕੀ ਦੇਣੀ ਸੀ, ਮੇਰੇ ਬਾਪੂ ਵਾਲੀ ਵੀ ਖੋਹੀ। ਹੱਸ ਹੱਸ ਤਾਂ ਨਹੀਂ ਠੋਕ ਠੋਕ ਕੇ ਤੇਰਾ ਝਟਕਾ ਛੱਡੇ ਹੀ ਕੱਖ ਨਹੀਂ। ਜੇਲ੍ਹਾਂ 'ਚ ਦੋ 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 ਕੰਮ ਨੇ ਹੁਣ ਵਾਲੇ। ਪਾਲਿਸੀ ਜਿਹੜੀ ਬਣਦੀ ਹੈ, ਮੈਂ ਜਦੋਂ ਨਿਕਲਿਆ ਸੀ ਮੈਨੂੰ ਉਹਨਾਂ ਜੇਲ੍ਹ 'ਚ ਦਿੱਤਾ, ਮੈਂ ਕਿਹਾ ਦੁਬਾਰਾ ਦੇ ਸਿੱਧੂ ਸੱਚ ਬੋਲ ਨਹੀਂ ਹੁੰਦਾ। ਜੇਲ੍ਹਾਂ 'ਚ 10 ਰੁਪਏ ਦੀ ਜਰਦੇ ਦੀ ਪੁੜੀ 2000 ਦੀ ਵੇਚਦੇ। ਜਿਹੜੇ ਅੰਡਰ ਟ੍ਰਾਇਲ ਨੇ, ਉਹਨਾਂ ਤੋਂ ਇੱਕ ਜਰਦੇ ਦੀ ਪੁੜੀ 'ਚ ਕੰਮ ਕਰਾਉਂਦੇ ਆ। ਜੇਲ੍ਹਾਂ 'ਚ 2G jammer ਲੱਗੇ ਆ। ਜਦੋਂ ਇਹ ਜਾਂਦਾ ਹੁੰਦਾ T T T T T ਕਰਦਾ, ਤੇ ਜੈਮਰ 6G ਹੋਣੇ। ਮਜਾਲ ਕੀ ਹੈ ਕਹਿੰਦਾ ਫੋਨ ਚੱਲ ਲਿਆ ਲਾਗੇ ਲਾਣੇ, ਅਗਲਾ ਦੇਖ ਲੈ, ਕਹਿੰਦਾ ਵਾਹ ਜੀ ਵਾਹ, 6M ਦਾ ਕਾਫਲਾ, ਬੱਲੇ ਉਹ ਤੇਰੀ, ਪਲਾਟੂਨ ਹੀ ਜਾਂਦੀ ਹੈ। ਤੇ ਲਵਾ 5G jammer ਤੇ ਜੇਲ੍ਹਾਂ ਦੇ ਵਿੱਚ 3 ਲੱਖ ਫੋਨ ਛੱਡੇ, ਜੇ ਤਿੰਨ ਚੱਲ ਜਾਣ ਤੇ ਨਾਮ ਬਤਾ ਦੀ ਨਵਜੋਤ ਸਿੰਘ ਸਿੱਧੂ ਨਾਮ ਨਾ ਰੱਖੀ ਜਾ।